ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ, ਸਾਰੀ ਸਾਰੀ ਰਾਤ ਪਾਵਾਂ ਬਾਤ ਤੇ ਕੰਧਾਂ ਭਰਨ ਹੁੰਗਾਰਾ।
ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਨੀਂਦ ਵੀ ਆਊਗੀ, ਜਿਨ੍ਹਾਂ ਦਾ ਸਿਰ, ਮੈਂ ਕਿਹਾ ਜੀ ਭਰਪੂਰ ਆਊਗੀ, ਪਤਾ ਨਹੀਂ ਲੱਗਣਾ ਕਿੱਥੇ ਪਏ ਆ।
ਭਰਪੂਰ ਨੀਂਦ ਚਾਹੀਦੀ। ਇਹ ਕਿਹੜਾ ਤੇਲ ਹੈ ਜੀ? ਕੀ ਹੈ ਤੇਲ ਹੈ?
ਤੇਲ ਆ ਇਹ, ਮੈਂ ਇਹਦਾ ਨੁਸਖਾ ਤੁਹਾਨੂੰ ਅੱਜ ਦੱਸੂਗਾ, ਲੇਕਿਨ ਫਰੂਕੀ ਸਾਹਿਬ ਇਹ ਉਹਨਾਂ ਦੇ ਆ ਜਿਨ੍ਹਾਂ ਦੀ ਸ਼ੁਰੂਆਤੀ ਲੱਛਣ ਹੁੰਦੇ ਨੇ।
ਸ਼ੁਰੂਆਤੀ ਲੱਛਣ ਕਿਵੇਂ ਜੀ?
ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਮਾਈਗ੍ਰੇਨ ਸ਼ੁਰੂ ਹੁੰਦਾ, ਡਿਪਰੈਸ਼ਨ ਛੱਡੋ, ਮਾਈਗ੍ਰੇਨ ਵਰਗੀਆਂ ਪ੍ਰੋਬਲਮਸ ਹੋ ਜਾਂਦੀਆਂ ਨੇ ਕਾਫੀ ਜ਼ਿਆਦਾ, ਸਿਰ 'ਚ ਦਰਦ ਹੋਣਾ, ਅੱਧਾ ਸਿਰ ਦਰਦ, ਅੱਖਾਂ 'ਚ ਦਰਦ ਹੋਣਾ, ਆਪਣੇ ਆਪ ਗੱਲਾਂ ਕਰਨੀਆਂ, ਜਿਹੜੇ
ਨਹੀਂ, ਕੰਧਾਂ ਵੀ ਹੁੰਗਾਰੇ ਭਰਦੀਆਂ ਨੇ ਜੀ।
ਕੰਧਾਂ ਘਰ ਦੇਖੋ, ਜਿਹੜਾ ਡਿਪਰੈਸ਼ਨ 'ਚ ਬੰਦਾ ਗਿਆ ਹੋਇਆ, ਜਿਹਨੂੰ ਮਾਈਗ੍ਰੇਨ ਆ, ਜਿਹਦੇ ਸਿਰ 'ਚ ਦਰਦ ਹੁੰਦਾ, ਉਹ ਤਾਂ ਕੰਧਾਂ 'ਚ ਟੱਕਰਾਂ ਮਾਰਨ ਤੱਕ ਜਾਂਦਾ ਜੀ। ਦੋ ਬੂੰਦਾਂ ਇੱਧਰਲੇ ਨੱਕ 'ਚ ਪਾਓ ਪੈ ਕੇ ਖਿੱਚਣੀਆਂ ਨੇ, ਦੋ ਬੂੰਦਾਂ ਇੱਧਰ ਪਾ ਕੇ ਖਿੱਚਣੀਆਂ ਨੇ।
ਨੀਂਦ ਹੀ ਆਉਣ ਦੀ ਪ੍ਰੋਬਲਮ ਬਹੁਤ ਲੋਕਾਂ ਨੂੰ ਹੋਈ ਪਈ ਹੈ ਜੀ, ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ। ਅਸੀਂ ਕਹਿ ਲਈਏ ਕਿ ਪਾਸੇ ਵੱਟਦੇ ਹਾਂ ਜਿਹੜੇ ਲੈਂਦੇ ਹਾਂ, ਪਾਸੇ ਲੈਂਦੇ ਹਾਂ, ਸਾਰਾ ਰਾਤ ਲੰਘ ਜਾਂਦੀ ਹੈ।
ਹੁਣ ਕਹਿੰਦੇ ਨੀਂਦ ਆਉਂਦੀ ਆ, ਪਰ ਜਦੋਂ ਰਾਤ ਨੂੰ ਜਾਗ ਖੁੱਲ੍ਹ ਜਾਂਦੀ ਆ, ਬਸ ਮਨ ਫਿਰ ਕਦੇ ਇੱਧਰ ਭਟਕਦਾ, ਕਦੇ ਇੱਧਰ, ਕਦੇ ਇੱਦਾਂ ਦੇ ਖਿਆਲ ਆਉਂਦੇ ਨੇ, ਬੁਰੇ ਬੁਰੇ ਖਿਆਲ ਆਉਂਦੇ ਨੇ, ਮਨ ਤੁਹਾਡਾ ਖਰਾਬ ਹੋਣਾ ਸ਼ੁਰੂ ਹੋ ਜਾਣਾ, ਮਨ ਜਿਵੇਂ ਮੰਨ ਲਓ ਕੱਚਾ ਕੱਚਾ ਜਿਹਾ ਹੋਣਾ, ਉਲਟੀ ਟਾਈਪ ਹੋਣਾ, ਉਸ ਤੋਂ ਬਾਅਦ ਸਿਰ 'ਚ ਦਰਦ ਸ਼ੁਰੂ, ਪਹਿਲਾਂ ਥੋੜ੍ਹਾ ਥੋੜ੍ਹਾ ਸਿਰ ਦਰਦ ਸ਼ੁਰੂ, ਅੱਧਾ ਸਿਰ ਦਰਦ ਸ਼ੁਰੂ, ਜਾਂ ਪੂਰਾ ਸਿਰ ਦਰਦ ਸ਼ੁਰੂ, ਜਾਂ ਫਿਰ ਅੱਖਾਂ 'ਚ ਦਰਦ ਸ਼ੁਰੂ, ਜਾਂ ਫਿਰ ਸਾਡੀਆਂ ਜਿਹੜੀਆਂ ਗਰਦਨ ਦੀਆਂ ਪਿੱਛੇ ਵਾਲੀਆਂ ਨਾੜਾਂ ਨੇ ਟਾਈਟ ਹੋ ਜਾਂਦੀਆਂ, ਜਿਹਨੂੰ ਅਸੀਂ ਕਹਿੰਦੇ ਨੇ ਸਰਵਾਈਕਲ ਹੋ ਗਿਆ। ਦਵਾਈਆਂ ਲੈ ਲੈ ਕੇ ਫਰੂਕੀ ਸਾਹਿਬ ਕਹਿੰਦੇ ਅਸੀਂ ਅੱਕ ਚੁੱਕੇ ਹਾਂ, ਪਤਾ ਨਹੀਂ ਕਿੰਨੇ ਕੁ ਡਾਕਟਰ ਬਦਲਤੇ, ਕਿੰਨੀਆਂ ਕੁ ਅਸੀਂ ਰਿਪੋਰਟਾਂ ਕਰਾ ਲਈਆਂ, ਐਮ ਆਰ ਆਈ ਮੈਂ ਕਰਵਾ ਲਈ, ਸਿਟੀ ਸਕੈਨ ਮੈਂ ਕਰਵਾ ਲਈ, ਬ੍ਰੇਨ ਦਾ ਟੈਸਟ ਮੈਂ ਨਹੀਂ ਕੋਈ ਛੱਡਿਆ, ਪਰ ਡਾਕਟਰ ਕਹਿੰਦੇ ਤੈਨੂੰ ਪ੍ਰੋਬਲਮ ਹੀ ਨਹੀਂ ਕੋਈ। ਬੜੇ ਜ਼ਿਆਦਾ ਪੇਸ਼ੈਂਟ ਫਰੂਕੀ ਸਾਹਿਬ ਇੱਦਾਂ ਦੇ ਪਰੇਸ਼ਾਨ ਨੇ ਜਿਹੜੇ ਮਾਈਗ੍ਰੇਨ ਨਾਲੋਂ ਇਲਾਜ ਵੀਹ ਵੀਹ ਸਾਲ ਪੁਰਾਣੇ ਪੇਸ਼ੈਂਟ ਸਾਡੇ ਕੋਲੇ ਆਏ ਨੇ, ਜਿਨ੍ਹਾਂ ਨੂੰ ਮਾਈਗ੍ਰੇਨ ਦਾ ਇਲਾਜ ਹੀ ਨਹੀਂ ਲੱਭਿਆ ਹਜੇ ਤੱਕ। ਤੂੰ ਭਾਂਡੇ ਨਹੀਂ ਧੋਂਦੀ, ਤੂੰ ਕੰਮ ਨਹੀਂ ਕਰਦੀ ਘਰ ਦਾ, ਤੂੰ ਸਹੀ ਤਰੀਕੇ ਨਾਲ ਬੱਚਿਆਂ ਨੂੰ ਨਹੀਂ ਸਾਂਭਦੀ, ਉਹ ਨਹੀਂ ਕਰ। ਦੇਖੋ ਇੱਕ ਬੰਦੇ ਦੇ ਉੱਤੇ ਬਹੁਤ ਜ਼ਿਆਦਾ ਪ੍ਰੈਸ਼ਰ ਪੈ ਜਾਣਾ, ਉਹ ਪ੍ਰੈਸ਼ਰ ਪੈ ਜਾਣਾ, ਉਹਨੇ ਟੈਨਸ਼ਨ ਚਲੇ ਜਾਣਾ, ਉਹਨੇ ਤੁਹਾਨੂੰ ਕਹਿਣਾ ਕੁਛ ਨਹੀਂ।
ਕਿਉਂਕਿ ਜਿਹੜਾ ਔਰਤਾਂ ਦੇ ਵਿੱਚ ਐਸਟ੍ਰੋਜਨ ਹਾਰਮੋਨ ਹੁੰਦਾ ਨਾ, ਉਹ ਜਦੋਂ ਲੈਵਲ ਘੱਟ ਜਾਂਦਾ ਜਾਂ ਵੱਧ ਜਾਂਦਾ, ਉਹਦੇ ਨਾਲ ਜਿਹੜਾ ਰੀਪਰੋਡਕਟਿਵ ਸਿਸਟਮ ਹੁੰਦਾ ਉਹਦੇ 'ਤੇ ਬਹੁਤ ਜ਼ਿਆਦਾ ਇਫੈਕਟ ਪੈਂਦਾ। ਜਿਵੇਂ ਮੈਂਸਸ ਘੱਟ ਆਉਣ ਲੱਗ ਗਈ, ਜ਼ਿਆਦਾ ਆਉਣ ਲੱਗ ਗਈ, ਜਾਂ ਚਿੜਚਿੜਾਪਨ ਜਿਹਾ ਰਹਿਣ ਲੱਗ ਗਿਆ।
ਜਿਹੜਾ ਇਹ ਇਹ ਨੁਸਖਾ ਹੈਗਾ, ਜਿਹੜੇ ਕਹਿੰਦੇ ਨੇ ਵੀ ਅਸੀਂ ਤਾਂ ਜੀ ਮੁਫਤ 'ਚ ਠੀਕ ਹੋਣਾ ਹੈ, ਸਾਡਾ ਮਾਈਗ੍ਰੇਨ ਮੁਫਤ 'ਚ ਠੀਕ ਹੋ ਜੇ, ਘਰ ਬੈਠੇ ਬੈਠੇ ਠੀਕ ਹੋ ਜੇ, ਅਸੀਂ ਦਵਾਈ ਦਾ ਕੋਈ ਵਰਤੋਂ ਨਹੀਂ ਕਰਨੀ, ਤੇ ਉਹਨਾਂ ਵਾਸਤੇ ਫਿਰ ਇਹ ਇਸਤੇਮਾਲ ਕਿਵੇਂ ਕਰਨਾ ਤੇ ਇਹ ਕਿਹੜੀ ਲੱਕੜ ਦਾ ਬੂਰਾ ਜੀ, ਇਹ ਵੀ ਸਾਨੂੰ ਦੱਸ ਦਿਓ।
ਹਾਂਜੀ, ਇਹ ਡ੍ਰੌਪਸ ਨੇ ਇੱਦਾਂ ਅਸੀਂ ਬਣਾ ਕੇ ਦੇਤੇ, ਇੱਕ ਪਾਣੀ ਇੰਨਾ ਕੁ ਲੈ ਲਿਆ ਅੱਧਾ ਗਲਾਸ, ਉਹਦੇ ਵਿੱਚ ਇੱਦਾਂ ਅਸੀਂ ਡ੍ਰੌਪਸ ਪਾ ਕੇ ਇੱਦਾਂ ਦਸ ਕੁ ਡ੍ਰੌਪਸ, ਵੀਹ ਡ੍ਰੌਪਸ, ਜਿੱਦਾਂ ਵੀ ਬਿਮਾਰੀ ਅਕੋਰਡਿੰਗ ਅਸੀਂ ਉਹਨਾਂ ਨੂੰ ਜਿੱਦਾਂ ਡੋਜ਼ ਦੇਣੀ ਆ ਉੱਦਾਂ ਅਸੀਂ ਦਿੰਦੇ ਹਾਂ। ਇੱਕ ਲਈ ਅਸੀਂ ਇਹਨੂੰ ਪੀ ਲੈਣਾ, ਹੌਲੀ ਹੌਲੀ ਕਰਕੇ ਰਿਕਵਰੀ ਹੋਣੀ ਸ਼ੁਰੂ ਹੋ ਜਾਂਦੀ ਆ, ਮਾਈਗ੍ਰੇਨ ਦੀ ਪ੍ਰੋਬਲਮ ਬਿਲਕੁਲ ਜੜ੍ਹ ਚੋਂ ਖਤਮ ਹੋ ਜਾਂਦੀ।
ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ, ਸਾਰੀ ਸਾਰੀ ਰਾਤ ਪਾਵਾਂ ਬਾਤ ਤੇ ਕੰਧਾਂ ਭਰਨ ਹੁੰਗਾਰਾ। ਸਤਿ ਸ਼੍ਰੀ ਅਕਾਲ ਜੀ, haqeeqat tv punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasif farooqi. ਮਾਸਟਰ ਸਲੀਮ ਦਾ ਇਹ ਗੀਤ ਤੁਸੀਂ ਕਦੇ ਨਾ ਕਦੇ ਜ਼ਰੂਰ ਸੁਣਿਆ ਹੋਵੇਗਾ ਔਰ ਉਹ ਲੋਕ ਇਹ ਗੀਤ ਜ਼ਿਆਦਾ ਸੁਣਦੇ ਨੇ ਜਿਨ੍ਹਾਂ ਨੂੰ ਰਾਤ ਵੇਲੇ ਨੀਂਦ ਆਉਂਦੀ ਹੀ ਨਹੀਂ। ਹੋਰ ਵੀ ਬਹੁਤ ਸਾਰੇ ਗੀਤ ਹੈਗੇ ਨੇ। ਜਦੋਂ ਦਿੱਕਤਾਂ ਪਰੇਸ਼ਾਨੀਆਂ ਸਾਡੇ ਸਰੀਰ ਦੇ ਵਿੱਚ ਹੁੰਦੀਆਂ ਨੇ ਤੇ ਸਾਨੂੰ ਨੀਂਦ ਆਉਣੀ ਬੰਦ ਹੋ ਜਾਂਦੀ ਹੈ, ਸਾਨੂੰ ਟੈਨਸ਼ਨਾਂ ਹੁੰਦੀਆਂ ਨੇ, ਸਾਰਾ ਸਾਰਾ ਦਿਨ ਇੱਕੋ ਹੀ ਜਿਹੜੀ ਗੱਲ ਹੈਗੀ ਹੈ ਸਾਡੇ ਦਿਮਾਗ ਦੇ ਉੱਤੇ ਚੜ੍ਹੀ ਰਹਿੰਦੀ ਹੈ, ਇੱਕਦਮ ਸਾਨੂੰ ਟੈਨਸ਼ਨ ਹੋ ਜਾਂਦੀ ਹੈ। ਤੇ ਉਹਨਾਂ ਲੋਕਾਂ ਵਾਸਤੇ ਜਿਹੜਾ ਇਹ ਗੀਤ ਹੈਗਾ, ਬੇਸ਼ੱਕ ਇਹ ਗੀਤ ਹੈ, ਪਰ ਜਿਹੜੇ ਲੋਕ ਉਨੀਂਦਰੇ ਤੋਂ ਪਰੇਸ਼ਾਨ ਨੇ, ਟੈਨਸ਼ਨ ਇੱਕਦਮ ਉਹਨਾਂ ਨੂੰ ਵੱਧ ਜਾਂਦੀ ਹੈ, ਇਸੇ ਸਮੱਸਿਆ ਦਾ ਹੱਲ ਅਸੀਂ ਲੈਣ ਵਾਸਤੇ ਪਹੁੰਚੇ ਹਾਂ A P electro homeopathy, Ramgarh road, Sahnewal, ਜਿੱਥੇ ਡਾਕਟਰ ਜੋੜਾ, ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਜੀ ਸਾਡੇ ਨਾਲ ਨੇ। ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਸਾਰੀ ਸਾਰੀ ਰਾਤ ਜਿਹੜੀ ਬਾਤ ਹੈਗੀ ਹੈ ਉਹ ਕੰਧਾਂ ਨਾਲ ਕਿਵੇਂ ਪਾਉਣ ਲੱਗ ਜਾਂਦਾ ਤੇ ਫਿਰ ਕੰਧਾਂ ਵੀ ਜਵਾਬ ਕਿਵੇਂ ਦੇਣ ਲੱਗ ਜਾਂਦੇ ਨੇ ਤੇ ਲੋਕ ਇਸ ਤੋਂ ਵੱਧ ਕੇ ਕੰਧਾਂ 'ਚ ਸਿਰ ਮਾਰਨ ਤੱਕ ਕਿਵੇਂ ਚਲੇ ਜਾਂਦੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat tv punjabi ਤੇ ਇੱਕ ਵਾਰ ਫੇਰ ਜੀ ਤੁਹਾਡਾ।
ਸਭ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਅੱਜ ਫੇਰ ਸਾਡੇ ਕੋਲ ਆਏ ਹੋ ਤਾਂ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ ਹੋ।
ਡਾਕਟਰ ਸਾਹਿਬ, ਮੈਂ ਮਾਸਟਰ ਸਲੀਮ ਦਾ ਇੱਕ ਗੀਤ ਹੈਗਾ ਜਿਹੜਾ ਸਾਂਝਾ ਕੀਤਾ ਹੈ, ਪਰ ਉਹ ਗੀਤ ਜਿਹੜਾ ਅਸੀਂ ਕਹਿ ਲਈਏ ਕਿ ਅੱਜ ਦੇ ਮਾਹੌਲ ਦੇ ਵਿੱਚ ਵੀ ਬੜਾ ਢੁਕਦਾ ਹੈ, ਕਿਉਂਕਿ ਨੀਂਦ ਹੀ ਆਉਣ ਦੀ ਪ੍ਰੋਬਲਮ ਬਹੁਤ ਲੋਕਾਂ ਨੂੰ ਹੋਈ ਪਈ ਹੈ ਜੀ, ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ, ਅਸੀਂ ਕਹਿ ਲਈਏ ਕਿ ਪਾਸੇ ਵੱਟਦੇ ਹਾਂ ਜਿਹੜੇ ਲੈਂਦੇ ਹਾਂ, ਪਾਸੇ ਲੈਂਦੇ ਹਾਂ, ਸਾਰਾ ਰਾਤ ਲੰਘ ਜਾਂਦੀ ਹੈ ਪਰ ਨੀਂਦ ਨਹੀਂ ਆਉਂਦੀ।
ਫਰੂਕੀ ਸਾਹਿਬ, ਡਿਪਰੈਸ਼ਨ ਜਿਹਨੂੰ ਅਸੀਂ ਡਿਪਰੈਸ਼ਨ ਕਹਿ ਦਿੰਦੇ ਹਾਂ, ਬੋਲਣ ਵਿੱਚ ਬਹੁਤ ਛੋਟਾ ਜਿਹਾ ਲਫ਼ਜ਼ ਆ ਇੱਕ ਡਿਪਰੈਸ਼ਨ, ਲੇਕਿਨ ਜਿਨ੍ਹਾਂ ਨੂੰ ਹੈਗੀ ਆ ਉਹਨਾਂ ਨੂੰ ਪੁੱਛ ਕੇ ਦੇਖੋ, ਆਪੇ ਗੱਲਾਂ ਕਰੀ ਜਾਂਦੇ ਨੇ, ਆਪੇ ਬੋਲੀ ਜਾਂਦੇ ਨੇ, ਬਹੁਤ ਹੀ ਪਰੇਸ਼ਾਨ ਨੇ ਲੋਕ। ਦਿਮਾਗ ਉਹਨਾਂ ਦਾ ਕਿਤੇ ਹੋਰ ਹੁੰਦਾ, ਆਵਾਜ਼ ਕੁਛ ਹੋਰ ਨਿਕਲਦੀ ਆ, ਸਿਰ 'ਚ ਦਰਦ, ਨਸਾਂ ਵੀਕ ਹੋ ਚੁੱਕੀਆਂ ਨੇ। ਉਹ ਇੰਨੇ ਕੁ ਡਿਪਰੈਸ਼ਨ 'ਚ ਚਲੇ ਗਏ ਫਰੂਕੀ ਸਾਹਿਬ, ਉਹ ਆਪਣੇ ਆਪ ਗੱਲਾਂ, ਨੀਂਦ ਤਾਂ ਉਹਨਾਂ ਨੂੰ ਕੀ ਆਉਣੀ, ਆਪਣੇ ਆਪ ਹੀ ਗੱਲਾਂ ਕਰੀ। ਦੇਖੋ ਹੁਣ ਕਹਿੰਦੇ ਨੀਂਦ ਆਉਂਦੀ ਆ, ਪਰ ਜਦੋਂ ਰਾਤ ਨੂੰ ਜਾਗ ਖੁੱਲ੍ਹ ਜਾਂਦੀ ਆ, ਬਸ ਮਨ ਫਿਰ ਕਦੇ ਇੱਧਰ ਭਟਕਦਾ, ਕਦੇ ਇੱਧਰ, ਕਦੇ ਇੱਦਾਂ ਦੇ ਖਿਆਲ ਆਉਂਦੇ ਨੇ, ਬੁਰੇ ਬੁਰੇ ਖਿਆਲ ਆਉਂਦੇ ਨੇ, ਉਹ ਸਾਰੇ ਡਿਪਰੈਸ਼ਨ ਨਾਲ। ਜਦੋਂ ਬ੍ਰੇਨ ਦੇ ਵਿੱਚ ਕਹਿੰਦੇ ਹੁੰਦੇ ਨੇ ਖੁਸ਼ਕੀ ਹੋ ਜਾਵੇ, ਨਸਾਂ ਵੀਕ ਹੋ ਜਾਣ, ਕਮਜ਼ੋਰ ਹੋ ਜਾਣ, ਡਿਪਰੈਸ਼ਨ ਛੱਡੋ, ਮਾਈਗ੍ਰੇਨ ਵਰਗੀਆਂ ਪ੍ਰੋਬਲਮਸ ਹੋ ਜਾਂਦੀਆਂ ਨੇ ਕਾਫੀ ਜ਼ਿਆਦਾ, ਸਿਰ 'ਚ ਦਰਦ ਹੋਣਾ, ਅੱਧਾ ਸਿਰ ਦਰਦ, ਅੱਖਾਂ 'ਚ ਦਰਦ ਹੋਣਾ, ਆਪਣੇ ਆਪ ਗੱਲਾਂ ਕਰਨੀਆਂ। ਜਿਹੜੇ
ਨਹੀਂ, ਕੰਧਾਂ ਵੀ ਹੁੰਗਾਰੇ ਭਰਦੀਆਂ ਨੇ ਜੀ।
ਕੰਧਾਂ ਘਰ ਦੇਖੋ, ਜਿਹੜਾ ਡਿਪਰੈਸ਼ਨ 'ਚ ਬੰਦਾ ਗਿਆ ਹੋਇਆ, ਜਿਹਨੂੰ ਮਾਈਗ੍ਰੇਨ ਆ, ਜਿਹਦੇ ਸਿਰ 'ਚ ਦਰਦ ਹੁੰਦਾ, ਉਹ ਤਾਂ ਕੰਧਾਂ 'ਚ ਟੱਕਰਾਂ ਮਾਰਨ ਤੱਕ ਜਾਂਦਾ ਜੀ। ਇਹਦਾ ਇਲਾਜ ਹੀ ਕੋਈ ਨਹੀਂ ਹੈਗਾ। ਦਵਾਈਆਂ ਲੈ ਲੈ ਕੇ ਫਰੂਕੀ ਸਾਹਿਬ ਕਹਿੰਦੇ ਅਸੀਂ ਅੱਕ ਚੁੱਕੇ ਹਾਂ, ਪਤਾ ਨਹੀਂ ਕਿੰਨੇ ਕੁ ਡਾਕਟਰ ਬਦਲਤੇ, ਕਿੰਨੀਆਂ ਕੁ ਅਸੀਂ ਰਿਪੋਰਟਾਂ ਕਰਾ ਲਈਆਂ, ਐਮ ਆਰ ਆਈ ਮੈਂ ਕਰਵਾ ਲਈ, ਸਿਟੀ ਸਕੈਨ ਮੈਂ ਕਰਵਾ ਲਈ, ਬ੍ਰੇਨ ਦਾ ਟੈਸਟ ਮੈਂ ਨਹੀਂ ਕੋਈ ਛੱਡਿਆ, ਪਰ ਡਾਕਟਰ ਕਹਿੰਦੇ ਤੈਨੂੰ ਪ੍ਰੋਬਲਮ ਹੀ ਨਹੀਂ ਕੋਈ। ਫਰੂਕੀ ਸਾਹਿਬ ਪ੍ਰੋਬਲਮ ਕਿੱਥੋਂ ਆਉਣੀ ਆ? ਮਾਈਗ੍ਰੇਨ ਕਿਸੇ ਤੁਹਾਡੇ ਟੈਸਟ 'ਚ ਆਉਣਾ ਹੀ ਨਹੀਂ, ਜਿੰਨੇ ਮਰਜ਼ੀ ਟੈਸਟ ਕਰਵਾ ਲਓ, ਜਿੰਨੇ ਮਰਜ਼ੀ ਰਿਪੋਰਟਾਂ ਕਰਵਾ ਲਓ, ਲੱਛਣਾਂ ਦੇ ਹਿਸਾਬ ਨਾਲ ਹੀ ਮਾਈਗ੍ਰੇਨ ਦਾ ਇਲਾਜ ਕੀਤਾ ਜਾਂਦਾ। ਜਿਹੜੇ ਡਾਕਟਰ ਟੈਸਟ ਕਰਾਉਂਦੇ ਨੇ, ਕਰਦੇ ਨੇ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ।
ਜਿਹੜੇ ਫਿਰ ਜੀ ਇਹ ਅਸੀਂ ਕਹਿ ਲਈਏ ਕਿ ਸਾਰੀ ਸਾਰੀ ਰਾਤ ਜਿਹੜੀ ਨੀਂਦ ਨਹੀਂ ਆਉਂਦੀ, ਤੇ ਫਿਰ ਉਹਦਾ ਕਾਰਨ ਡਿਪਰੈਸ਼ਨ ਹੈ ਜੀ, ਮਾਈਗ੍ਰੇਨ ਹੈ?
ਹਾਂਜੀ, ਡਿਪਰੈਸ਼ਨ। ਹੁਣ ਦੇਖੋ ਫਰੂਕੀ ਸਾਹਿਬ, ਸਾਰਾ ਦਿਨ ਨਿਕਲ ਗਿਆ ਸਿਰ ਦਰਦ ਨਾਲ, ਗੋਲੀ ਖਾ ਲਈ, ਗੋਲੀ ਖਾ ਕੇ ਕਿੰਨਾ ਕੁ ਟਾਈਮ ਅਸਰ ਹੋਊਗਾ? ਦੋ ਘੰਟੇ, ਤਿੰਨ ਘੰਟੇ, ਚਾਰ ਘੰਟੇ ਕੱਢ ਦੂ, ਉਸ ਤੋਂ ਬਾਅਦ ਫਿਰ ਸਿਰ ਦਰਦ ਸ਼ੁਰੂ ਆ। ਉਹ ਸਿਰ ਦਰਦ ਇੰਨਾ ਜ਼ਿਆਦਾ, ਉਹਨੂੰ ਰਾਤ ਨੂੰ ਉਹੀ ਖਿਆਲ ਆਈ ਜਾਂਦੇ ਨੇ ਵੀ ਜੇ ਮੇਰੀ ਜਾਗ ਖੁੱਲ੍ਹ ਗਈ ਜਾਂ ਮੈਂ ਨਾ ਸੁੱਤਾ ਟਾਈਮ ਨਾਲ, ਉਹ ਕਿਤੇ ਦੁਬਾਰਾ ਸਿਰ ਨਾ ਉੱਠ ਖੜ੍ਹੇ। ਉਹ ਇਹਨਾਂ ਚੀਜ਼ਾਂ ਨੂੰ ਸੋਚ ਸੋਚ ਕੇ ਹੀ ਬੰਦਾ ਦਿਨ ਰਾਤ ਡਿਪਰੈਸ਼ਨ 'ਚ ਚੱਲ ਜਾਂਦਾ। ਉਹ ਮੇਰੇ ਕੋਲ ਤਾਂ ਇੱਦਾਂ ਦੇ ਪੇਸ਼ੈਂਟ ਆਏ ਨੇ ਜਿਹੜੇ ਆਪਣੇ ਆਪ ਗੱਲਾਂ ਕਰਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਬੈਠੇ ਕਿੱਥੇ ਆ, ਉਹਨਾਂ ਨੂੰ ਕੋਈ ਘਰ ਦਾ ਨਹੀਂ, ਕੋਈ ਉਹਨਾਂ ਨੂੰ ਬਾਹਰ ਦਾ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਆਪਣੇ ਆਪ। ਕਈ ਤਾਂ ਮੇਰੇ ਕੋਲ ਫਰੂਕੀ ਸਾਹਿਬ ਇੱਦਾਂ ਦੇ ਪੇਸ਼ੈਂਟ ਨੇ, ਮਾਈਗ੍ਰੇਨ ਵਾਲੇ ਆਏ ਮੇਰੇ ਕੋਲ, ਜਿਹੜੇ ਅਸੀਂ ਇਲਾਜ ਕੀਤਾ ਜਿਨ੍ਹਾਂ ਦਾ, ਉਹ ਕਹਿੰਦੇ ਇੰਨਾ ਵਹਿਮ ਜ਼ਿਆਦਾ ਹੋ ਗਿਆ ਮੈਨੂੰ ਵੀ ਜਿੱਦਾਂ ਨਾ ਛਿਪਕਲੀ ਮੇਰੇ ਪੈਰ ਨੂੰ ਲੱਗ ਕੇ ਚਲੇਗੀ, ਤਿੰਨ ਤਿੰਨ ਚਾਰ ਚਾਰ ਵਾਰ ਨਹਾਉਣਾ, ਵਹਿਮ ਜਿਹਨੂੰ ਕਹਿ ਦਈਏ, ਜਿਹਨੂੰ ਫੋਬੀਆ ਕਹਿ ਦਈਏ ਅਸੀਂ, ਕਿਸੇ ਚੀਜ਼ ਤੋਂ ਡਰ ਲੱਗਣਾ, ਉਹਨੂੰ ਡਰ ਲੱਗਣਾ ਸ਼ੁਰੂ ਹੋ ਗਿਆ।
ਮਤਲਬ ਇਦਾਂ ਦੇ ਲੋਕ ਜਿਹੜੇ ਫਿਰ ਰੱਸੀ ਨੂੰ ਸੱਪ ਸਮਝਣ ਲੱਗ ਜਾਂਦੇ ਨੇ।
ਬਸ ਉਹੀ ਚੀਜ਼ ਆ ਜੀ। ਹਾਂ, ਉਹ ਕਹਿੰਦੇ ਪਈ ਤਾਂ ਰੱਸੀ ਆ, ਲੱਗਦਾ ਸੱਪ ਆ ਵੀ ਕਿਤੇ ਡੰਗ ਨਾ ਮਾਰ ਜਾਵੇ। ਬੜੇ ਜ਼ਿਆਦਾ ਪੇਸ਼ੈਂਟ ਫਰੂਕੀ ਸਾਹਿਬ ਇੱਦਾਂ ਦੇ ਪਰੇਸ਼ਾਨ ਨੇ ਜਿਹੜੇ ਮਾਈਗ੍ਰੇਨ ਨਾਲੋਂ ਇਲਾਜ ਵੀਹ ਵੀਹ ਸਾਲ ਪੁਰਾਣੇ ਪੇਸ਼ੈਂਟ ਸਾਡੇ ਕੋਲੇ ਆਏ ਨੇ, ਜਿਨ੍ਹਾਂ ਨੂੰ ਮਾਈਗ੍ਰੇਨ ਦਾ ਇਲਾਜ ਹੀ ਨਹੀਂ ਲੱਭਿਆ ਹਜੇ ਤੱਕ।
ਉਹ ਕਹਿੰਦੇ ਜੀ ਸਾਨੂੰ ਇਹ ਨਹੀਂ ਪਤਾ ਲੱਗਦਾ ਮਾਈਗ੍ਰੇਨ ਆ ਕਿ ਕੀ ਆ। ਮਾਈਗ੍ਰੇਨ ਦੇ ਲੱਛਣ ਹੁੰਦੇ ਨੇ ਫਰੂਕੀ ਸਾਹਿਬ, ਪਹਿਲਾਂ ਪਹਿਲਾਂ ਉਹਨੂੰ ਤੁਹਾਨੂੰ ਮਨ ਤੁਹਾਡਾ ਖਰਾਬ ਹੋਣਾ ਸ਼ੁਰੂ ਹੋ ਜਾਣਾ, ਮਨ ਜਿਵੇਂ ਮੰਨ ਲਓ ਕੱਚਾ ਕੱਚਾ ਜਿਹਾ ਹੋਣਾ, ਉਲਟੀ ਟਾਈਪ ਹੋਣਾ, ਉਸ ਤੋਂ ਬਾਅਦ ਸਿਰ 'ਚ ਦਰਦ ਸ਼ੁਰੂ, ਪਹਿਲਾਂ ਥੋੜ੍ਹਾ ਥੋੜ੍ਹਾ ਸਿਰ ਦਰਦ ਸ਼ੁਰੂ, ਅੱਧਾ ਸਿਰ ਦਰਦ ਸ਼ੁਰੂ ਜਾਂ ਪੂਰਾ ਸਿਰ ਦਰਦ ਸ਼ੁਰੂ, ਜਾਂ ਫਿਰ ਅੱਖਾਂ 'ਚ ਦਰਦ ਸ਼ੁਰੂ, ਜਾਂ ਫਿਰ ਸਾਡੀਆਂ ਜਿਹੜੀਆਂ ਗਰਦਨ ਦੀਆਂ ਪਿੱਛੇ ਵਾਲੀਆਂ ਨਾੜਾਂ ਨੇ ਟਾਈਟ ਹੋ ਜਾਂਦੀਆਂ, ਜਿਹਨੂੰ ਅਸੀਂ ਕਹਿੰਦੇ ਨੇ ਸਰਵਾਈਕਲ ਹੋ ਗਿਆ। ਉਹ ਸਰਵਾਈਕਲ ਨਹੀਂ ਹੁੰਦਾ, ਜਦੋਂ ਸਿਰ 'ਚ ਦਰਦ ਸ਼ੁਰੂ ਹੁੰਦਾ ਪਹਿਲਾਂ ਕਈ ਵਾਰ ਨਾੜਾਂ ਟਾਈਟ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਸਾਡੇ ਸਿਰ 'ਚ ਦਰਦ ਸ਼ੁਰੂ ਹੋਣ ਲੱਗ ਜਾਂਦਾ।
ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਮਾਈਗ੍ਰੇਨ ਕਰਕੇ ਤੁਹਾਨੂੰ ਸਰਵਾਈਕਲ ਦੀ ਦਿੱਕਤ ਵੀ ਆ ਸਕਦੀ ਹੈ।
ਹਾਂਜੀ, ਬਹੁਤ ਜ਼ਿਆਦਾ ਦਿੱਕਤ ਹੈ ਜੀ। ਮੈਂ ਤੁਹਾਨੂੰ ਇੱਕ ਹੋਰ ਦੱਸਦਾ ਫਰੂਕੀ ਸਾਹਿਬ, ਕਈ ਲੋਕਾਂ ਨੂੰ ਸਰਵਾਈਕਲ ਨਾਲ ਪਹਿਲਾਂ ਜੀ ਮੈਂ ਗਰਦਨ 'ਚ ਦਰਦ ਹੋਇਆ, ਉਸ ਤੋਂ ਬਾਅਦ ਮੋਢਿਆਂ 'ਚ ਦਰਦ ਹੋਇਆ, ਉਸ ਤੋਂ ਬਾਅਦ ਬਾਂਹ 'ਚ ਦਰਦ ਹੋਇਆ, ਉਂਗਲਾਂ ਸੁੰਨ ਹੋਣੀਆਂ ਸ਼ੁਰੂ ਹੋਈਆਂ। ਜਦੋਂ ਤੁਹਾਡਾ ਸਰਵਾਈਕਲ ਪੁਰਾਣਾ ਹੋ ਗਿਆ, ਤੁਹਾਡਾ ਕਮਰ ਤੋਂ ਥੱਲੇ ਤੱਕ ਤੁਹਾਡਾ ਦਰਦ ਜਾਣਾ। ਲੋਕ ਕਹਿੰਦੇ ਜੀ ਮੈਨੂੰ ਕਮਰ ਦੀ ਡਿਸਕ ਦੀ ਪ੍ਰੋਬਲਮ ਹੋ ਗਈ, ਲੋਕ ਡਿਸਕ ਦੀਆਂ ਦਵਾਈਆਂ ਖਾਈ ਜਾਂਦੇ ਆ। ਹੁੰਦਾ ਸਰਵਾਈਕਲ, ਸਰਵਾਈਕਲ ਜਦੋਂ ਤੁਹਾਨੂੰ ਹੋ ਗਿਆ ਪੁਰਾਣਾ ਤਾਂ ਇਹਨੇ ਤੁਹਾਡੀਆਂ ਗਰਦਨ ਦੀਆਂ ਨਾੜਾਂ ਟਾਈਟ ਹੋ ਕੇ ਥੱਲੇ ਆ ਆਪਣੀ ਹਿੱਪ ਤੱਕ ਥੱਲੇ ਤੱਕ ਜਾਣਾ, ਇਹਨੇ ਦਰਦ ਨੇ ਤੁਹਾਡੇ ਦਰਦ ਤੇਜ਼ ਹੋਣਾ ਇਹਦਾ।
ਨਹੀਂ, ਤੁਸੀਂ ਤੁਸੀਂ ਤੇ ਇਹ ਵੀ ਦੱਸ ਰਹੇ ਸੀ ਕਿ ਜਿਹੜਾ ਅੱਜ ਕੱਲ੍ਹ ਜਿਹੜਾ ਘਰ ਵਾਲਾ ਘਰ ਵਾਲੀ ਦਾ ਰਿਸ਼ਤਾ ਹੈਗਾ, ਇਹਦੇ 'ਚ ਵੀ ਬੜਾ ਤਣਾਅ ਹੈ, ਉਹਦੇ ਕਰਕੇ ਬਹੁਤ ਵਾਰ ਜਿਹੜੇ ਵਿਅਕਤੀ ਹੈਗੇ ਨੇ, ਘਰ ਵਾਲਾ ਹੈਗਾ ਜਾਂ ਘਰ ਵਾਲੀ ਹੈਗੀ ਹੈ, ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਨੇ। ਮਾਈਗ੍ਰੇਨ ਰਿਸ਼ਤਿਆਂ ਦੀ ਕੜਵਾਹਟ ਜਾਂ ਤੁਹਾਡੇ ਤੇ ਕੀਤੇ ਗਏ ਸ਼ਬਦਾਂ ਦੇ ਵਾਰ ਨਾਲ ਵੀ ਸ਼ੁਰੂ ਹੋ ਸਕਦਾ।
ਕਈ ਵਾਰ ਕੀ ਹੁੰਦਾ, ਇੱਕ ਬੰਦਾ ਬੋਲਦਾ ਜਾਂਦਾ, ਦੂਸਰਾ ਬੰਦਾ ਸੁਣਦਾ ਜਾਂਦਾ, ਲੇਕਿਨ ਉਹ ਕਹਿੰਦਾ ਕੁਛ ਨਹੀਂ, ਉਹਨੇ ਕਹਿਣਾ ਕੁਛ ਨਹੀਂ, ਉਹਨੇ ਹੌਲੀ ਹੌਲੀ ਡਿਪਰੈਸ਼ਨ 'ਚ ਚੱਲ ਜਾਣਾ, ਉਹਨੂੰ ਮਾਈਗ੍ਰੇਨ ਵਰਗੀਆਂ ਸਮੱਸਿਆ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ।
ਚਲੋ, ਸਾਡੇ ਨਾਲ ਡਾਕਟਰ ਪਰਮਜੀਤ ਕੌਰ ਵੀ ਨੇ, ਜਿਨ੍ਹਾਂ ਕੋਲ ਖਾਸ ਕਰਕੇ ਲੇਡੀਜ਼ ਨੇ ਆਪਣੀਆਂ ਦਿੱਕਤਾਂ ਪਰੇਸ਼ਾਨੀਆਂ ਲੈ ਕੇ ਆਉਂਦੇ ਨੇ। ਮੈਮ, ਡਾਕਟਰ ਸਾਹਿਬ, ਜਿਹੜਾ ਔਰਤਾਂ ਦੇ ਵਿੱਚ ਇਹ ਰੋਗ ਹੈਗਾ ਕੰਪੈਰੀਟਿਵਲੀ ਜ਼ਿਆਦਾ ਕਿਉਂ ਹੋ ਰਿਹਾ ਹੈ? ਪਹਿਲਾਂ ਤਾਂ ਹੁੰਦਾ ਸੀ ਕਿ ਚਲੋ ਬਹੁਤ ਸਾਰੀਆਂ ਟੈਨਸ਼ਨਾਂ ਹੁੰਦੀਆਂ ਨੇ ਆਦਮੀ ਨੂੰ ਵੀ, ਤੇ ਅੱਜ ਕੱਲ੍ਹ ਤੇ ਔਰਤਾਂ ਦੇ ਵਿੱਚ ਵੀ ਇਹ ਜਿਹੜਾ ਮਾਈਗ੍ਰੇਨ ਦੀ ਸਮੱਸਿਆ ਹੈ ਕੰਪੈਰੀਟਿਵਲੀ ਜ਼ਿਆਦਾ ਆ ਰਹੀ ਹੈ। ਤੁਸੀਂ ਕੀ ਆਬਜ਼ਰਵ ਕੀਤਾ, ਕਿਉਂ ਹੁੰਦੀ ਹੈ?
ਕਿਉਂਕਿ ਜਿਹੜਾ ਔਰਤਾਂ ਦੇ ਵਿੱਚ ਐਸਟ੍ਰੋਜਨ ਹਾਰਮੋਨ ਹੁੰਦਾ ਨਾ, ਉਹ ਜਦੋਂ ਲੈਵਲ ਘੱਟ ਜਾਂਦਾ ਜਾਂ ਵੱਧ ਜਾਂਦਾ, ਉਹਦੇ ਨਾਲ ਜਿਹੜਾ ਰੀਪਰੋਡਕਟਿਵ ਸਿਸਟਮ ਹੁੰਦਾ ਉਹਦੇ 'ਤੇ ਬਹੁਤ ਜ਼ਿਆਦਾ ਇਫੈਕਟ ਪੈਂਦਾ।
ਜੀ, ਠੀਕ ਹੈ।
ਜਿਵੇਂ ਮੈਂਸਸ ਘੱਟ ਆਉਣ ਲੱਗ ਗਈ, ਜ਼ਿਆਦਾ ਆਉਣ ਲੱਗ ਗਈ, ਜਾਂ ਚਿੜਚਿੜਾਪਨ ਜਿਹਾ ਰਹਿਣ ਲੱਗ ਗਿਆ, ਹੋਰ ਵੀ ਕਈ ਪ੍ਰੋਬਲਮਸ ਹੁੰਦੀਆਂ ਨੇ, ਜਾਂ ਸਮੇਂ 'ਤੇ ਖਾਣਾ ਨਹੀਂ ਗਾ।
ਹੂੰ ਹੂੰ
ਇਹ ਇਹ ਬਹੁਤ ਜ਼ਿਆਦਾ ਔਰਤਾਂ 'ਤੇ ਪ੍ਰਭਾਵ ਪਾਉਂਦਾ ਹੈ।
ਹੂੰ ਹੂੰ
ਇਹਦੇ ਕਰਕੇ ਮਾਈਗ੍ਰੇਨ ਦੀ ਪ੍ਰੋਬਲਮ ਜ਼ਿਆਦਾ ਔਰਤਾਂ ਨੂੰ ਹੁੰਦੀ ਹੈ।
ਨਹੀਂ, ਬਹੁਤ ਵਾਰ ਹੁੰਦਾ ਹੈ ਕਿ ਜਦੋਂ ਬਹੁਤ ਵਾਰ ਮੇਰੀਆਂ ਭੈਣਾਂ ਦਾ ਫੋਨ ਆਉਂਦਾ ਹੈ ਸਾਡੀਆਂ, ਹੈ ਨਾ, ਉਹ ਕਹਿੰਦੇ ਨੇ ਜੀ ਮੈਨੂੰ ਤੇ ਪਤਾ ਨਹੀਂ ਮੇਰਾ ਸਿਰ ਨਾ ਇੱਕ ਪਾਸਾ ਸੁੰਨ ਰਹਿਣ ਲੱਗ ਗਿਆ। ਜਦੋਂ ਮੈਂ ਉਹਨਾਂ ਨਾਲ ਗੱਲ ਥੋੜ੍ਹੀ ਜਿਹੀ ਡਿਟੇਲ 'ਚ ਹੁੰਦੀ ਹੈ ਭੈਣਾਂ ਨਾਲ, ਤਾਂ ਉਹ ਦੱਸਦੀਆਂ ਨੇ ਕਿ ਸਾਨੂੰ ਸਹੁਰੇ ਵੱਲੋਂ ਇਸ ਤਰ੍ਹਾਂ ਦੇ ਤਾਨੇ ਮਿਹਣੇ ਨੇ, ਸੱਸ ਵੱਲੋਂ, ਸਹੁਰੇ ਵੱਲੋਂ ਜਾਂ ਘਰ ਵਾਲੇ ਵੱਲੋਂ ਖੁਦ ਬੜੇ ਤਾਨੇ ਮਿਹਣੇ। ਇਹ ਤਾਨੇ ਮਿਹਣੇ ਨਾਲ ਵੀ ਜਿਹੜਾ ਅਸੀਂ ਕਹਿੰਦੇ ਵੀ ਮਾਈਗ੍ਰੇਨ ਹੋ ਸਕਦਾ। ਡਾਕਟਰ ਸਾਹਿਬ, ਤਾਨਿਆਂ ਨਾਲ ਹੋ ਸਕਦਾ ਜਿਹੜਾ ਅਸੀਂ ਕਹਿ ਲਈਏ ਕਿ ਮਾਈਗ੍ਰੇਨ?
ਫਰੂਕੀ ਸਾਹਿਬ ਜ਼ਰੂਰ ਹੋਊਗਾ। ਹੁਣ ਮੈਂ ਤੁਹਾਨੂੰ ਇੱਕੋ ਗੱਲ ਨੂੰ ਵਾਰ-ਵਾਰ ਕਹੀ ਜਾਵਾਂ, ਤੂੰ ਭਾਂਡੇ ਨਹੀਂ ਧੋਂਦੀ, ਤੂੰ ਕੰਮ ਨਹੀਂ ਕਰਦੀ ਘਰ ਦਾ, ਤੂੰ ਸਹੀ ਤਰੀਕੇ ਨਾਲ ਬੱਚਿਆਂ ਨੂੰ ਨਹੀਂ ਸਾਂਭਦੀ, ਉਹ ਨਹੀਂ ਕਰ। ਦੇਖੋ, ਇੱਕ ਬੰਦੇ ਦੇ ਉੱਤੇ ਬਹੁਤ ਜ਼ਿਆਦਾ ਪ੍ਰੈਸ਼ਰ ਪੈ ਜਾਣਾ, ਉਹ ਪ੍ਰੈਸ਼ਰ ਪੈ ਜਾਣਾ, ਉਹਨੇ ਟੈਨਸ਼ਨ ਚਲੇ ਜਾਣਾ, ਉਹਨੇ ਤੁਹਾਨੂੰ ਕਹਿਣਾ ਕੁਛ ਨਹੀਂ, ਉਹਨੇ ਅੰਦਰ ਦੀ ਅੰਦਰ ਸੋਚੀ ਜਾਣਾ ਸੋਚੀ ਜਾਣਾ, ਉਹ ਤੁਹਾਡੇ ਬ੍ਰੇਨ 'ਤੇ ਜਿਹੜਾ ਲੋਡ ਪੈਣਾ ਸ਼ੁਰੂ ਹੋ ਗਿਆ, ਲੋਡ ਪੈਣਾ ਸ਼ੁਰੂ ਹੋ ਗਿਆ, ਹੌਲੀ ਹੌਲੀ ਨਸਾਂ ਵੀਕ ਹੋਣੀਆਂ ਸ਼ੁਰੂ ਹੋ ਗਈਆਂ, ਉਹ ਮਾਈਗ੍ਰੇਨ ਵੱਲ ਤੁਹਾਨੂੰ ਖਿੱਚ ਕੇ ਲੈ ਜਾਂਦਾ। ਮਰਦਾਂ ਨਾਲੋਂ ਜ਼ਿਆਦਾ ਔਰਤਾਂ 'ਚ ਇਹ ਪ੍ਰੋਬਲਮ ਆ ਰਹੀ ਆ। ਕਿਉਂ ਆ ਰਹੀ ਆ? ਘਰ ਦੇ ਕੰਮਾਂ ਵਿੱਚ ਬਿਜੀ ਨੇ, ਫਿਰ ਉਹਨਾਂ ਨੇ ਪਰਿਵਾਰ ਦਾ ਹਰ ਤਰੀਕੇ ਨਾਲ ਉਹਨਾਂ ਨੇ ਉਹਨਾਂ ਨੂੰ ਹੈਂਡਲ ਕਰਨਾ, ਜੇ ਦੁੱਖ ਆ ਤਾਂ ਵੀ ਉਹਨਾਂ ਨੇ, ਜੇ ਸੁੱਖ ਆ ਤਾਂ ਵੀ। ਕਿਉਂ ਇੱਕ ਲੇਡੀਜ਼ ਜਿਹੜੀ ਹੁੰਦੀ ਆ ਘਰ ਦਾ ਗਹਿਣਾ ਹੁੰਦੀ ਆ।
ਧੁਰਾ ਜੀ ਸਾਡੇ ਘਰਾਂ ਦਾ ਧੁਰਾ।
ਹਾਂਜੀ, ਜੇ ਲੇਡੀਜ਼ ਨੂੰ ਅਸੀਂ ਜ਼ਿਆਦਾ ਤੰਗ ਪਰੇਸ਼ਾਨ ਕਰਾਂਗੇ, ਉਹ ਡਿਪਰੈਸ਼ਨ 'ਚ ਜਾਣੀ ਹੋ ਜਾਣੀ ਆ ਜੀ, ਉਹਨਾਂ ਨੂੰ ਮਾਈਗ੍ਰੇਨ ਦਾ ਸ਼ਿਕਾਰ ਹੋਣਾ ਹੀ ਪੈਣਾ। ਮੈਂ ਤਾਂ ਇੱਥੇ ਇੱਕ ਫਰੂਕੀ ਸਾਹਿਬ ਕਹਿਣਾ ਚਾਹੁੰਦਾ, ਜੇ ਤੁਹਾਨੂੰ ਭੈਣਾਂ ਨੂੰ ਜੇ ਇੱਦਾਂ ਦੀ ਕੋਈ ਪ੍ਰੋਬਲਮਸ ਹੈਗੀਆਂ ਨੇ, ਤੁਸੀਂ ਆਪਣੇ ਕਿਸੇ ਵੱਡੇ ਨਾਲ ਕਿਸੇ ਨਾਲ ਸਾਂਝੀਆਂ ਕਰੋ, ਆਪਣੇ ਅੰਦਰ ਅੰਦਰ ਘੁੱਟ ਕੇ ਨਾ ਰਿਹਾ ਕਰੋ, ਆਪਣੀਆਂ ਜਿਹੜੀਆਂ ਦਿਲ ਦੀਆਂ ਗੱਲਾਂ ਨੇ ਕਿਸੇ ਨਾਲ ਸਾਂਝੀਆਂ ਕਰਿਆ ਕਰੋ। ਕਹਿੰਦੇ ਹੁੰਦੇ ਨੇ ਰੋਣ ਨਾਲ ਅੱਧਾ ਮਨ ਹਲਕਾ ਹੋ ਜਾਂਦਾ। ਜੇ ਤੁਸੀਂ ਰੋਵੋਗੇ ਨਹੀਂ ਕਿਸੇ ਕੋਲ ਜਾ ਕੇ, ਕਿਸੇ ਨੂੰ ਕੀ ਪਤਾ ਲੱਗਣਾ, ਅੰਦਰ ਦੇ ਅੰਦਰ ਘੁੱਟਦੀਆਂ ਰਹੋਗੀਆਂ, ਕੱਲ੍ਹ ਨੂੰ ਡਿਪਰੈਸ਼ਨ ਚੱਲ ਜਾਓਗੀਆਂ, ਪਾਗਲਪਨ ਹੋ ਜਾਊਗਾ, ਕੰਧਾਂ 'ਚ ਟੱਕਰਾਂ ਮਾਰੋਗੀਆਂ, ਬਹੁਤ ਬੁਰੇ ਹਾਲ ਹੋ ਜਾਂਦੇ ਨੇ। ਮੇਰੇ ਫਰੂਕੀ ਸਾਹਿਬ, ਇਹ ਮੈਂ ਕੋਈ ਗੱਲਾਂ ਨਹੀਂ ਸੁਣਾ ਰਿਹਾ, ਕੋਈ ਕਹਾਣੀਆਂ ਨਹੀਂ ਸੁਣਾ ਰਿਹਾ। ਮੇਰੇ ਕੋਲ ਜਿੱਦਾਂ ਪੇਸ਼ੈਂਟ ਆਉਂਦੇ ਨੇ, ਜਿੱਦਾਂ ਅਸੀਂ ਇਲਾਜ ਕਰਦੇ ਹਾਂ, ਜਿਹੜੇ ਆਪਣੇ ਦੁੱਖ ਦੱਸਦੇ ਨੇ, ਅਸੀਂ ਉਹੀ ਤੁਹਾਡੇ ਨਾਲ ਸਾਂਝੇ ਕਰਦੇ ਹਾਂ, ਉਹੀ ਦਰਸ਼ਕਾਂ ਨਾਲ ਸਾਂਝੇ ਕਰਦੇ। ਜੇ ਤੁਸੀਂ ਖੁੱਲ੍ਹ ਕੇ ਕਿਸੇ ਨਾਲ ਗੱਲ ਕਰੋਗੇ, ਤੁਹਾਡਾ ਅੱਧਾ ਜਿਹੜਾ ਭਾਰ ਆ ਉਹ ਮਨ 'ਚੋਂ ਜਿੰਨੀਆਂ ਤੁਹਾਡੀਆਂ ਟੈਨਸ਼ਨਾਂ ਨੇ ਉਹ ਥੋੜ੍ਹੀਆਂ ਘੱਟ ਜਾਣਗੀਆਂ ਅਤੇ ਤੁਸੀਂ ਰਿਲੈਕਸ ਮਹਿਸੂਸ ਕਰੋਗੇ ਆਪਣੇ ਆਪ ਨੂੰ।
ਜੀ ਜੀ ਜੀ। ਅੱਛਾ, ਇੱਕ ਵਾਰ ਫਿਰ ਅਸੀਂ ਸਵਾਲ ਹੈਗਾ ਜਿਹੜਾ ਡਾਕਟਰ ਪਰਮਜੀਤ ਜੀ ਤੋਂ ਲੈਂਦੇ ਹਾਂ। ਡਾਕਟਰ ਸਾਹਿਬ, ਜਦੋਂ ਤੁਹਾਡੇ ਕੋਲ ਇੱਥੇ ਪੇਸ਼ੈਂਟ ਆਉਂਦਾ ਹੈ ਮਾਈਗ੍ਰੇਨ ਦਾ, ਉਹ ਕੀ ਲੱਛਣ ਹੁੰਦੇ ਨੇ ਉਹਨਾਂ ਦੇ?
ਅਲੱਗ-ਅਲੱਗ ਹੁੰਦੇ ਨੇ ਕਈਆਂ ਦੇ।
ਜਿਵੇਂ ਕਿ ਔਰਤਾਂ ਦੀ ਗੱਲ ਕਰ ਰਿਹਾ ਮੈਂ ਖਾਸ ਕਰਕੇ।
ਹਾਂਜੀ, ਕਈਆਂ ਨੂੰ ਤਾਂ ਪੀ ਸੀ ਓ ਡੀ ਦੀ ਵੀ ਪ੍ਰੋਬਲਮ ਹੁੰਦੀ ਆ, ਉਹਨਾਂ ਨੂੰ ਮਾਈਗ੍ਰੇਨ ਦੀ ਪ੍ਰੋਬਲਮ ਹੋ ਜਾਂਦੀ ਆ।
ਠੀਕ ਹੈ। ਹੂੰ ਹੂੰ
ਉਹ ਸੋਚੀ ਜਾਂਦੀਆਂ ਨੇ ਹਰ ਟਾਈਮ ਇਹ ਕਿਉਂ ਹੋ ਗਿਆ, ਇਹ ਠੀਕ ਨਹੀਂ ਹੋਣਾ। ਅਤੇ ਉਸ ਤੋਂ ਬਾਅਦ ਫਿਰ ਕਈਆਂ ਨੂੰ ਚਿੰਤਾ ਹੋ ਜਾਂਦੀ ਆ ਜਾਂ ਚਿੜਚਿੜਾਪਨ ਰਹਿਣ ਲੱਗ ਜਾਂਦਾ, ਨੀਂਦ ਨਹੀਂ ਆਉਂਦੀ, ਇਹ ਸਾਰੀਆਂ।
ਕਈ ਵਾਰ ਹੁੰਦਾ ਵੀ ਰਸੋਈ 'ਚੋਂ ਆਵਾਜ਼ਾਂ ਵੀ ਬੜੀ ਆਉਂਦੀਆਂ ਨੇ ਭਾਂਡਿਆਂ ਦੀਆਂ, ਚਿੜਚਿੜੇ ਕਰਕੇ ਭਾਂਡੇ ਖੜਕਾ ਖੜਕਾ ਕੰਧਾਂ 'ਚ ਮਾਰਦੇ ਨੇ,
ਉਹ ਵਿਚਾਰੇ ਫਿਰ ਉਹ ਖਿਝ ਖਿਝ ਕੇ ਫਿਰ ਉਹ ਜਦੋਂ।
ਉਹ ਵੀ ਇਹੀ ਬਿਮਾਰੀ ਦਾ ਹਿੱਸਾ ਹੈ।
ਹਾਂਜੀ ਹਾਂਜੀ।
ਡਾਕਟਰ ਸਾਹਿਬ, ਠੀਕ ਹੋ ਸਕਦਾ ਇਹ ਕਿੰਨੇ ਟਾਈਮ 'ਚ?
ਬਹੁਤ ਵਧੀਆ ਇਲਾਜ।
ਮਤਲਬ ਇਹ ਤਾਂ ਹੁੰਦਾ ਕਿ ਦਵਾਈਆਂ ਖਾ ਖਾ ਕੇ ਖਾ ਖਾ ਕੇ ਉਹ ਕਹਿੰਦੇ ਨੇ, ਮੈਨੂੰ ਫੋਨ ਆਉਂਦੇ ਨੇ ਕਿ ਜੀ ਦਵਾਈਆਂ ਖਾ ਖਾ ਕੇ ਸਾਨੂੰ ਵੀਹ ਸਾਲ ਹੋ ਗਏ, ਸਾਨੂੰ ਪੱਚੀ ਸਾਲ ਹੋ ਗਏ, ਸਾਡਾ ਅੱਧਾ ਸਿਰ ਦਰਦ ਹੀ ਨਹੀਂ ਹਟਦਾ, ਜਦੋਂ ਥੋੜ੍ਹੀ ਜਿਹੀ ਟੈਨਸ਼ਨ ਹੁੰਦੀ ਹੈ ਸਾਡਾ ਸਰੀਰ ਕੰਬਣ ਲੱਗ ਜਾਂਦਾ।
ਉਹ ਫਰੂਕੀ ਸਾਹਿਬ ਪਤਾ ਕੀ ਹੈ, ਦੇਖੋ ਕੋਰਸ ਹੁੰਦਾ ਜਿਵੇਂ ਵੀ ਮੰਨ ਲਓ ਹੁਣ ਪੇਸ਼ੈਂਟ ਦੀ ਕੰਡੀਸ਼ਨ ਕਿੱਦਾਂ ਦੀ ਆ, ਉਹਦੇ ਅਕੋਰਡਿੰਗ ਅਸੀਂ ਮੈਡੀਸਨ ਦਿੰਦੇ ਹਾਂ, ਕੋਰਸ ਕਰਾਉਂਦੇ ਹਾਂ। ਪਹਿਲਾਂ ਪੇਸ਼ੈਂਟ ਨਾਲ ਗੱਲਬਾਤ ਕਰੀਦੀ ਆ, ਪੇਸ਼ੈਂਟ ਨੂੰ ਜਾਣੀ ਦਾ ਕਿੱਦਾਂ ਕਿੰਨਾ ਟਾਈਮ ਹੋ ਗਿਆ, ਕਿੱਦਾਂ ਦੀ ਪ੍ਰੋਬਲਮਸ ਆ ਉਹਨੂੰ, ਕਿੰਨੇ ਟਾਈਮ ਪੁਰਾਣੀ ਆ, ਉਹ ਗੱਲਬਾਤ ਕਰਕੇ ਫਿਰ ਅਸੀਂ ਲੱਛਣਾਂ ਦੇ ਹਿਸਾਬ ਨਾਲ ਮਾਈਗ੍ਰੇਨ ਦਾ ਇਲਾਜ ਕਰਦੇ ਹਾਂ। ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ ਨੀਂਦ ਵੀ ਆਊਗੀ, ਜਿਨ੍ਹਾਂ ਦਾ ਸਿਰ ਮੈਂ ਕਿਹਾ ਜੇ ਭਰਪੂਰ ਆਊਗੀ, ਪਤਾ ਨਹੀਂ ਲੱਗਣਾ ਕਿੱਥੇ ਪਏ ਆ, ਇੱਦਾਂ ਦੀ ਨੀਂਦ ਆਊਗੀ।
ਭਰਪੂਰ ਨੀਂਦ ਚਾਹੀਦੀ ਹੈ ਜੀ।
ਉਹੀ ਚੀਜ਼ ਆ, ਜਦੋਂ ਤੁਹਾਡੇ ਮਾਈਗ੍ਰੇਨ ਠੀਕ ਹੋ ਗਿਆ, ਨੀਂਦ ਆਪਣੇ ਆਪ ਵਧੀਆ ਆਉਣ ਲੱਗ ਜਾਣੀ ਹੈ, ਸਿਰ ਦਰਦ ਹਟ ਗਿਆ, ਤੁਸੀਂ ਰਿਲੈਕਸ ਹੋ ਗਏ, ਡਿਪਰੈਸ਼ਨ ਠੀਕ ਹੋ ਗਈ, ਨੀਂਦ ਆਪੇ ਆਉਣੀ ਆ। ਹੁਣ ਤੁਸੀਂ, ਮੈਂ ਤੁਹਾਨੂੰ ਦੱਸਦਾ, ਮੇਰੇ ਕੋਲ ਇੱਦਾਂ ਦਾ ਪੇਸ਼ੈਂਟ ਆਏ ਜੀ, ਉਹ ਬੰਦਾ ਕਹਿੰਦਾ ਜੀ ਮੈਂ ਗਿਆ ਹਿਮਾਚਲ, ਕੋਈ ਕੀੜਾ ਕੱਢਦਾ, ਕਹਿੰਦੇ ਤੇਰੇ ਦਿਮਾਗ 'ਚ ਕੀੜਾ। ਉਹ ਕਹਿੰਦਾ ਜੀ ਮੈਂ ਦੋ ਵਾਰ ਕਢਾ ਲਿਆ, ਉਹਨੇ ਮੇਰੇ ਨੱਕ ਦੇ ਵਿੱਚ ਦੀ ਇੱਕ ਸਲਾਈ ਪਾਈ, ਮੂੰਹ ਨਾਲ ਖਿੱਚਿਆ, ਕੀੜੇ ਕੱਢ ਕੇ ਤਿੰਨ ਮੇਰੇ ਡੱਬੀ 'ਚ ਪਾ ਕੇ ਮੈਨੂੰ ਦੇ ਦੇ, ਕਹਿੰਦੇ ਆਹ ਚੱਕੋ ਜੀ, ਆਹ ਕੀੜੇ ਸੀ, ਹੁਣ ਤੁਹਾਡਾ ਮਾਈਗ੍ਰੇਨ ਠੀਕ ਆ। ਕਹਿੰਦਾ ਜੀ ਮੈਂ ਦੁਨੀਆ ਦਾ ਡਾਕਟਰ ਨਹੀਂ ਛੱਡਿਆ ਕੋਈ, ਬੜੇ ਡਾਕਟਰ ਬ੍ਰੇਨ ਵਾਲਿਆਂ ਦਿਖਾ, ਫਲਾਣਾ ਕਰ, ਢਮਕਾਣਾ ਕਰ, ਕਹਿੰਦਾ ਜੀ ਬਹੁਤ ਮੈਡੀਸਨ ਲੈ ਲਈਆਂ, ਮੇਰਾ ਠੀਕ ਨਹੀਂ ਹੋਇਆ। ਕਹਿੰਦਾ ਉਹਨੇ ਕੀੜੇ ਕੱਢੇ ਤਿੰਨ। ਕਹਿੰਦਾ ਜੀ ਪਤਾ ਨਹੀਂ ਕੀ ਕੀਤਾ ਉਹਨੇ ਕੀ ਨਹੀਂ, ਮੇਰੇ ਥੋੜ੍ਹਾ ਜਿਹਾ ਸਿਰ ਨੂੰ ਠੀਕ ਹੋ ਗਿਆ ਮੈਂ। ਕਹਿੰਦਾ ਮੈਂ ਕਿਹਾ ਜੀ ਮੈਂ ਤਾਂ ਠੀਕ ਹੋ ਗਿਆ। ਕਹਿੰਦਾ ਬਸ ਮੈਂ ਘਰੇ ਨਹੀਂ ਆਇਆ, ਆਉਂਦੇ ਨੂੰ ਇੰਨਾ ਤੇਜ਼ ਦਰਦ ਹੋਇਆ, ਕਹਿੰਦਾ ਮੈਂ ਕੰਧਾਂ 'ਚ ਟੱਕਰਾਂ ਮਾਰਨ ਵਾਲਾ ਕੰਮ ਹੋ ਗਿਆ। ਘਰਦੇ ਕਹਿੰਦੇ ਹੋ ਕੀ ਗਿਆ ਤੈਨੂੰ? ਕਹਿੰਦਾ ਮੈਂ ਕਿਹਾ ਵੀ ਮੇਰਾ ਤਾਂ ਦਰਦ ਉਦੋਂ ਵੀ ਤੇਜ਼ ਹੋ ਗਿਆ। ਕਹਿੰਦਾ ਬਹੁਤ ਪਰੇਸ਼ਾਨ ਹੋਇਆ ਮੈਂ। ਉਸ ਤੋਂ ਬਾਅਦ ਕਹਿੰਦਾ ਮੈਂ ਡਿਪਰੈਸ਼ਨ ਚਲੇ ਗਿਆ। ਉਹ ਬੰਦੇ ਦੇ ਘਰ ਦੇ ਵੀ ਦੱਸਣ ਜੀ, ਕਹਿੰਦੇ ਇਹ ਬਹੁਤ ਜ਼ਿਆਦਾ ਆਪਣੇ ਆਪ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ ਇਹਨੇ ਕਰਦੇ, ਕਹਿੰਦੇ ਅਸੀਂ ਹੈਰਾਨ ਹੋ ਗਏ।
ਤੇ ਫਿਰ ਉਹ ਨੁਸਖਾ ਫਾਰਮੂਲਾ ਕਿਹੜਾ ਦਿੱਤਾ ਸੀ? ਆ ਤੇਲ ਵਾਲਾ ਦਿੱਤਾ ਸੀ ਜਾਂ ਲੱਕੜ ਵਾਲਾ? ਤੁਸੀਂ ਦੇਖੋ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਹੜੀ ਇਹ ਲੱਕੜ ਹੈਗੀ ਇਹਦਾ ਬੁਰਾ ਹੈ, ਆਹ ਬੁਰਾ ਪਿਆ ਇਸ ਲੱਕੜ ਦਾ, ਇਹ ਲੱਕੜ ਨੂੰ ਕੁੱਟਿਆ ਗਿਆ ਹੈ, ਕੁੱਟ ਕੇ ਇਹਦਾ ਬੁਰਾ ਬਣਾਇਆ ਗਿਆ ਹੈ ਇਹਦੀ, ਔਰ ਇਹਦਾ ਕਹਿੰਦੇ ਵੀ ਇਹ ਲੱਕੜ ਹੈ ਜਿਹੜੀ ਥੋੜ੍ਹੀ ਜਿਹੀ ਬਚੀ ਵੀ ਪਈ ਹੈ, ਪੁੱਛਾਂਗੇ ਵੀ ਕੀ ਚੀਜ਼ ਹੈਗੀ, ਕਿਹੜੀ ਆਈਟਮ ਹੈਗੀ ਹੈ ਇਹ, ਔਰ ਇਹ ਜਿਹੜੀ ਮਾਈਗ੍ਰੇਨ ਹੈਗਾ ਉਹਦਾ ਇਲਾਜ ਕੀ ਹੈ, ਤੇ ਇਹ ਕਿਹੜਾ ਤੇਲ ਹੈ ਜੀ, ਕੀ ਹੈ ਤੇਲ ਹੈ ਕੀ ਹੈ ਜੀ?
ਇਹ ਬਦਾਮਾਂ ਦਾ ਤੇਲ ਆ ਜੀ ਇਹ, ਜਿਹਨੂੰ ਹਾਂਜੀ ਜਿਹਨੂੰ ਬਦਾਮ ਰੋਗਨ ਵੀ ਕਹਿ ਦਿੰਦੇ ਹਾਂ ਅਸੀਂ, ਤੇਲ ਆ ਇਹ।
ਬਦਾਮਾਂ ਦਾ ਤੇਲ।
ਮੈਂ ਇਹਦਾ ਨੁਸਖਾ ਤੁਹਾਨੂੰ ਅੱਜ ਦੱਸੂਗਾ, ਲੇਕਿਨ ਫਰੂਕੀ ਸਾਹਿਬ ਇਹ ਉਹਨਾਂ ਦੇ ਆ ਜਿਨ੍ਹਾਂ ਦੀ ਸ਼ੁਰੂਆਤੀ ਲੱਛਣ ਹੁੰਦੇ ਨੇ।
ਸ਼ੁਰੂਆਤੀ ਲੱਛਣ ਕਿਵੇਂ ਜੀ?
ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਮਾਈਗ੍ਰੇਨ ਸ਼ੁਰੂ ਹੁੰਦਾ ਜਦੋਂ ਉਲਟੀ ਟਾਈਪ ਹੋਣਾ ਸ਼ੁਰੂ ਹੋ ਗਿਆ, ਮਨ ਕੱਚਾ ਹੋਣਾ ਸ਼ੁਰੂ ਹੋ ਗਿਆ, ਹਾਂਜੀ ਦਿਲ ਨਾ ਲੱਗਣਾ, ਟੈਨਸ਼ਨ, ਥੋੜ੍ਹਾ ਜਿਹਾ ਅੱਧੇ ਸਿਰ 'ਚ ਦਰਦ ਜਾਂ ਥੋੜ੍ਹਾ ਜਿਹਾ ਪੂਰੇ ਸਿਰ 'ਚ ਥੋੜ੍ਹੀ ਦੇਰ ਦਰਦ ਹੋਇਆ ਹਟ ਗਿਆ, ਉੱਦਾਂ ਦੀ ਕੰਡੀਸ਼ਨ ਵਿੱਚ ਤਾਂ ਇਹ ਤੁਹਾਨੂੰ ਕਰੂਗਾ ਠੀਕ।
ਦਿਲ ਨਾ ਲੱਗਣਾ, ਟੈਨਸ਼ਨ ਜ਼ਿਆਦਾ ਰਹਿਣੀ,
ਜੇ ਤੁਹਾਨੂੰ ਮੈਂ ਇੱਕ ਹੋਰ ਦੱਸਦਾ, ਜਿਹੜੇ ਨੁਸਖੇ ਦਿੱਤੇ ਹੁੰਦੇ ਨੇ ਕੰਮ ਕਰਦੇ ਨੇ, ਬਹੁਤ ਵਧੀਆ ਕੰਮ ਕਰਦੇ ਨੇ, ਲੇਕਿਨ ਟਾਈਮ ਲਗਾਉਂਦੇ ਨੇ, ਸਹਿਜ ਮਤੇ ਨਾਲ ਚੱਲਣਾ ਪੈਂਦਾ, ਤੁਹਾਨੂੰ ਹੋ ਸਕਦਾ ਛੇ ਮਹੀਨੇ ਸਾਲ ਲੈਣਾ ਪੈ ਸਕੇ। ਲੇਕਿਨ ਇਹਦੇ ਵਿੱਚ ਫਰੂਕੀ ਸਾਹਿਬ ਨੁਸਖਾ ਵੀ ਮੈਂ ਦੱਸੂੰਗਾ। ਸਾਡੇ ਕੋਲ ਇਲੈਕਟ੍ਰੋਪੈਥੀ ਮੈਡੀਸਨ ਹੁੰਦੀ ਆ, ਜਿਹਦੇ ਨਾਲ ਅਸੀਂ ਮਾਈਗ੍ਰੇਨ ਦਾ ਇਲਾਜ ਕਰਦੇ ਹਾਂ, ਡਿਪਰੈਸ਼ਨ ਦਾ ਇਲਾਜ ਕਰਦੇ ਹਾਂ, ਜਿਹੜੇ ਲੋਕਾਂ ਨੂੰ ਨੀਂਦ ਨਹੀਂ ਆਉਂਦੀ ਉਹਦਾ ਇਲਾਜ ਕਰਦੇ ਹਾਂ, ਹਰ ਤਰ੍ਹਾਂ ਦੇ ਅਸੀਂ ਜਿਨ੍ਹਾਂ ਨੂੰ ਬ੍ਰੇਨ ਦੀ ਪ੍ਰੋਬਲਮ ਹੁੰਦੀ ਉਹਦਾ ਅਸੀਂ ਇਲਾਜ ਕਰਦੇ ਹਾਂ। ਇਲੈਕਟ੍ਰੋਪੈਥੀ ਮੈਡੀਸਨ ਹੁੰਦੀ ਆ, ਡਰੋਪਸ ਹੁੰਦੇ ਨੇ ਸਾਡੇ ਕੋਲ।
ਓਕੇ ਜੀ। ਨਹੀਂ
ਆਓ ਮੈਂ ਤੁਹਾਨੂੰ ਦਿਖਾਨਾ, ਮੈਡਮ ਕੋਲ ਪਏ ਨੇ।
ਅੱਛਾ,
ਹਾਂਜੀ ਆਹ ਦੇਖੋ, ਆਹ ਪਏ ਨੇ, ਇਹ ਕਈ ਸ਼ੀਸ਼ੀਆਂ ਪਈਆਂ ਨੇ ਸਾਡੇ ਕੋਲ। ਇਹ ਨਹੀਂ ਹੈਗਾ ਹੁਣ ਮੈਂ ਕਈ ਦਰਸ਼ਕ ਸਾਨੂੰ ਫੋਨ ਕਰਕੇ ਕਹਿੰਦੇ ਨੇ, ਕਈ ਪੇਸ਼ੈਂਟ ਕਹਿੰਦੇ ਨੇ ਜੀ ਆਹ ਇੱਕ ਹੀ ਸ਼ੀਸ਼ੀ ਸਾਨੂੰ ਭੇਜ ਦਿਓ। ਇਹ ਇੱਕ ਸ਼ੀਸ਼ੀ ਨਹੀਂ ਹੁੰਦੀ, ਵੈਸੇ ਦਿਖਾਈਆਂ ਹੁੰਦੀਆਂ ਨੇ। ਅਸੀਂ ਬਿਮਾਰੀ ਦੇ ਅਕੋਰਡਿੰਗ ਜਿੱਦਾਂ ਦੀ ਤੁਹਾਨੂੰ ਬਿਮਾਰੀ ਆ ਉਹ ਹਿਸਾਬ ਨਾਲ ਤੁਹਾਨੂੰ ਲੱਛਣਾਂ ਦੇ ਹਿਸਾਬ ਨਾਲ ਇਲਾਜ ਕਰਾਂਗੇ। ਇਹ 'ਚ ਤਿੰਨ ਵੀ ਸ਼ੀਸ਼ੀਆਂ ਲੱਗ ਸਕਦੀਆਂ, ਚਾਰ ਵੀ ਲੱਗਦੀਆਂ, ਕੋਈ ਨਹੀਂ ਪਤਾ ਵੀ ਇੱਕ ਵੀ ਲੱਗੇ, ਦੋ ਲੱਗੇ, ਚਾਰ ਲੱਗਣ।
ਇਹ ਬਿਮਾਰੀ ਦੇ ਅਕੋਰਡਿੰਗ ਹੀ ਤੁਹਾਨੂੰ ਮੈਡੀਸਨ ਲੱਗਣੀ ਆ। ਇਹ ਵੈਸੇ ਤੁਹਾਨੂੰ ਦਿਖਾਈਆਂ ਹੁਣ, ਇਹ ਤੁਹਾਨੂੰ ਮੈਂ ਸੌਖੀ ਹੈ ਜੀ।
ਯੂਜ਼ ਕਿਵੇਂ ਕਰਨੀ ਹੈ ਜੀ?
ਇਹਨੂੰ ਕੀ ਕਰਨਾ ਤੁਸੀਂ, ਇਹ ਡਰੋਪਸ ਨੇ ਇੱਦਾਂ ਅਸੀਂ ਬਣਾ ਕੇ ਦੇਤੇ, ਇੱਕ ਪਾਣੀ ਇੰਨਾ ਕੁ ਲੈ ਲਿਆ ਅੱਧਾ ਗਲਾਸ, ਉਹਦੇ ਵਿੱਚ ਇੱਦਾਂ ਅਸੀਂ ਡਰੋਪਸ ਪਾ ਕੇ ਇੱਦਾਂ ਦਸ ਕੁ ਡਰੋਪਸ, ਵੀਹ ਡਰੋਪਸ, ਜਿੱਦਾਂ ਵੀ ਬਿਮਾਰੀ ਅਕੋਰਡਿੰਗ ਅਸੀਂ ਉਹਨਾਂ ਨੂੰ ਜਿੱਦਾਂ ਡੋਜ਼ ਦੇਣੀ ਆ ਉੱਦਾਂ ਅਸੀਂ ਡੋਜ਼ ਦੇਣੀ ਹੁੰਦੀ ਆ। ਸੌਖਾ ਤਰੀਕਾ ਜੀ, ਜਿੰਨੀ ਆ ਇੱਕ ਲਈ ਅਸੀਂ ਇਹਨੂੰ ਪੀ ਲੈਣਾ, ਪੀ ਕੇ ਸੌਖਾ ਜਿਹਾ। ਉਸ ਤੋਂ ਬਾਅਦ ਦੂਸਰੀ ਜਿੱਦਾਂ ਅਸੀਂ ਦੇਣੀ ਆ ਦਸ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ, ਜਿੱਦਾਂ ਵੀ ਅਸੀਂ ਮੈਡੀਸਨ ਦੇਣੀ ਆ ਉਸ ਹਿਸਾਬ ਨਾਲ ਅਸੀਂ ਮੈਡੀਸਨ ਦੇਈਦੀ ਆ। ਹੌਲੀ ਹੌਲੀ ਕਰਕੇ ਰਿਕਵਰੀ ਹੋਣੀ ਸ਼ੁਰੂ ਹੋ ਜਾਂਦੀ ਆ, ਮਾਈਗ੍ਰੇਨ ਦੀ ਪ੍ਰੋਬਲਮ ਬਿਲਕੁਲ ਜੜ੍ਹ ਚੋਂ ਖਤਮ ਹੋ ਜਾਂਦੀ ਹੈ ਜੀ।
ਤੇ ਫਿਰ ਜਿਹੜਾ ਇਹ ਇਹ ਨੁਸਖਾ ਹੈਗਾ, ਜਿਹੜੇ ਕਹਿੰਦੇ ਨੇ ਵੀ ਅਸੀਂ ਤਾਂ ਜੀ ਮੁਫਤ 'ਚ ਠੀਕ ਹੋਣਾ ਹੈ, ਸਾਡਾ ਮਾਈਗ੍ਰੇਨ ਮੁਫਤ 'ਚ ਠੀਕ ਹੋ ਜੇ, ਘਰ ਬੈਠੇ ਬੈਠੇ ਠੀਕ ਹੋ ਜੇ, ਅਸੀਂ ਦਵਾਈ ਦਾ ਕੋਈ ਵਰਤੋਂ ਨਹੀਂ ਕਰਨੀ, ਤੇ ਉਹਨਾਂ ਵਾਸਤੇ ਫਿਰ ਇਹ ਇਸਤੇਮਾਲ ਕਿਵੇਂ ਕਰਨਾ ਤੇ ਇਹ ਕਿਹੜੀ ਲੱਕੜ ਦਾ ਬੂਰਾ ਜੀ, ਇਹ ਵੀ ਸਾਨੂੰ ਦੱਸ ਦਿਓ।
ਹਾਂਜੀ, ਇਹ ਫਰੂਕੀ ਸਾਹਿਬ ਅਸ਼ਵਗੰਧਾ, ਅਸ਼ਵਗੰਧਾ ਉਹਨੂੰ ਪੀਸ ਕੇ ਉਹਦਾ ਪਾਊਡਰ ਬਣਾਇਆ ਹੋਇਆ ਸੀ। ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ ਰੋਟੀ ਤੋਂ ਬਾਅਦ ਗਾਂ ਦੇ ਦੁੱਧ ਨਾਲ ਲੈਣਾ ਸ਼ੁਰੂ ਕਰ ਦਿਓ, ਤੁਹਾਨੂੰ ਵਧੀਆ ਰਿਜ਼ਲਟ ਮਿਲਣਗੇ। ਇਹਦੇ ਨਾਲ ਸਾਡੇ ਕੋਲ ਆ ਇੱਕ ਪਿਆ ਬਦਾਮਾਂ ਦਾ ਤੇਲ, ਜਿਹਨੂੰ ਬਦਾਮ ਰੋਗਨ ਕਹਿ ਦਿੰਦੇ ਹਾਂ ਅਸੀਂ। ਇਹਦੀਆਂ ਦੋ ਬੂੰਦਾਂ ਇੱਧਰਲੇ ਨੱਕ 'ਚ ਪਾਓ ਪੈ ਕੇ ਖਿੱਚਣੀਆਂ ਨੇ, ਦੋ ਬੂੰਦਾਂ ਇੱਧਰ ਪਾ ਕੇ ਖਿੱਚਣੀਆਂ ਨੇ ਅਸੀਂ।
ਜੀ ਜੀ ਠੀਕ ਹੈ,
ਇਹਨਾਂ ਨੂੰ ਦੋ ਦੋ ਬੂੰਦਾਂ ਪਾ ਕੇ ਰਾਤ ਨੂੰ ਸੌਣ ਲੱਗੇ ਨੱਕ 'ਚ ਉੱਪਰ ਨੂੰ ਖਿੱਚਣੀਆਂ ਨੇ, ਜਿਹੜੀ ਸਾਡੇ ਬ੍ਰੇਨ ਵੱਲ ਨੂੰ ਜਾਵੇ ਪੈ ਕੇ, ਠੀਕ ਹੈ ਜੀ।
ਠੀਕ ਹੈ,
ਇਹਨਾਂ ਨੂੰ ਡੇਲੀ ਇੱਕ ਟਾਈਮ ਰਾਤ ਨੂੰ ਪਾਉਣਾ, ਇਹ ਦੋ ਟਾਈਮ ਤੁਸੀਂ ਅੱਧਾ ਅੱਧਾ ਚਮਚ ਗਾਂ ਦੇ ਦੁੱਧ ਨਾਲ ਲੈਣਾ, ਵਧੀਆ ਰਿਜ਼ਲਟ ਨੇ।
ਠੀਕ ਹੈ।
ਜੇ ਤੁਹਾਨੂੰ ਇਹਨਾਂ ਨਾਲ ਤੁਸੀਂ ਕਹਿੰਦੇ ਫਾਸਟ ਸਾਨੂੰ ਰਿਜ਼ਲਟ ਚਾਹੀਦਾ ਬਹੁਤ ਤੇਜ਼ੀ ਨਾਲ, ਫਿਰ ਸਾਡੇ ਕੋਲ ਆਓ। ਸਾਡੇ ਕੋਲ ਡਰੋਪਸ ਹੁੰਦੇ ਨੇ, ਇਲੈਕਟ੍ਰੋਪੈਥੀ ਮੈਡੀਸਨ ਆ, ਸਾਡੇ ਕੋਲ ਅਰਕ ਕੱਢੇ ਹੁੰਦੇ ਨੇ, ਸੇਫ ਦਵਾਈ ਆ।
ਇਹ ਤਾਂ ਨਹੀਂ ਹੈ ਵੀ ਇਹ ਤੇਲ ਜਾਂ ਇਹ ਛੱਡ ਕੇ ਜਾਂ ਦਵਾਈਆਂ ਛੱਡ ਕੇ ਤੁਹਾਡੇ ਲਈ ਦਵਾਈ ਤੇ ਲੱਗ ਜੂਗਾ ਬੰਦਾ, ਦੂਸਰੀਆਂ ਗੋਲੀਆਂ ਕੈਪਸੂਲ ਛੱਡ ਕੇ?
ਫਰੂਕੀ ਸਾਹਿਬ ਇਹ ਇਲੈਕਟ੍ਰੋਪੈਥੀ ਮੈਡੀਸਨ ਆ ਜੀ, ਕੋਈ ਇੱਦਾਂ ਦੀ ਨਹੀਂ, ਇਹ ਇਹ ਕਦੇ ਵੀ ਇਹਦਾ ਆਦੀ ਨਹੀਂ ਹੁੰਦਾ ਬੰਦਾ। ਇਹ ਜਿਹੜੇ ਨੇ ਇਹ ਪੌਦਿਆਂ ਦੇ ਆਧਾਰ 'ਤੇ ਮੈਡੀਸਨ ਆ ਜੀ, ਇਹ ਪੌਦਿਆਂ ਦੇ ਅਰਕ ਹੁੰਦੇ ਨੇ, ਫਲਾਂ ਦੇ, ਸਬਜ਼ੀਆਂ ਦੇ, ਫੁੱਲਾਂ ਦੇ ਅਰਕ ਹੁੰਦੇ ਨੇ ਇਹ।
ਜੀ ਜੀ।
ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦੇ, ਬਿਲਕੁਲ ਸੇਫ ਦਵਾਈ ਆ। ਡਰੋਪਸ ਬਹੁਤ ਵਧੀਆ ਮੈਡੀਸਨ ਆ, ਯਾਨੀ ਕਹਿਣ ਦਾ ਮਤਲਬ।
ਅੱਛਾ, ਤੇ ਡਾਕਟਰ ਸਾਹਿਬ ਫਿਰ ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ, ਰਾਬਤਾ ਕਿਵੇਂ ਕੀਤਾ ਜਾ ਸਕਦਾ ਤੁਹਾਡੇ ਨਾਲ?
ਹਾਂਜੀ ਫਰੂਕੀ ਸਾਹਿਬ, Sahnewal Ramgarh road, A P electrohomeopathy hospital, Ramgarh road Sahnewal, near Anand Vihar colony. ਵੀਰਵਾਰ ਦੀ ਛੁੱਟੀ ਹੁੰਦੀ ਆ, ਸੰਡੇ ਨੂੰ ਤੇ ਪੰਜ ਦਸ ਤੋਂ ਤਿੰਨ ਵਜੇ ਤੱਕ ਹੁੰਦੇ ਆ, ਬਾਕੀ ਰੈਗੂਲਰ ਅਸੀਂ ਹੁੰਦੇ ਆ ਜੀ ਦਸ ਤੋਂ ਪੰਜ ਵਜੇ ਤੱਕ ਜੀ।
ਜੀ ਜੀ। ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ ਤੇ ਇਹ ਨੁਸਖਾ ਹੈਗਾ ਜਿਹੜਾ ਦੇਣ ਵਾਸਤੇ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਨ੍ਹਾਂ ਨੂੰ ਦਿੱਕਤ ਹੈਗੀ ਹੈ ਮਾਈਗ੍ਰੇਨ ਦੀ, ਜਿਸ ਕਰਕੇ ਉਹਨਾਂ ਨੂੰ ਰਾਤ ਨੂੰ ਨੀਂਦ ਵੀ ਨਹੀਂ ਆਉਂਦੀ ਔਰ ਤਰ੍ਹਾਂ ਤਰ੍ਹਾਂ ਦੇ ਗੀਤ ਹੈਗੇ ਨੇ ਉਹ ਸੁਣ ਕੇ ਆਪਣਾ ਟਾਈਮ ਲੰਘਾਉਂਦੇ ਨੇ, ਵੀਡੀਓ ਸੁਣਦੇ ਨੇ ਤਾਂ ਟਾਈਮ ਲੰਘਾਉਂਦੇ ਨੇ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਸਵਾਲ ਮੈਨੂੰ ਲੱਗਦਾ ਕਿ interview ਅਧੂਰੀ ਹੋਏਗੀ, ਹੁਣੇ ਹੁਣੇ ਮੇਰੇ ਮਨ ਦੇ ਵਿੱਚ ਆਇਆ ਵੀ ਕਈ ਵਾਰ ਹੁੰਦਾ ਕਿ ਇੱਕ ਵਾਰ ਰਾਤ ਨੂੰ ਸਾਡੀ ਅੱਖ ਖੁੱਲ੍ਹ ਗਈ ਤੇ ਫਿਰ ਸਾਰੀ ਰਾਤ ਅਸੀਂ ਪਾਸੇ ਲੈਂਦੇ ਲੰਘਾ ਦਿੰਦੇ ਹਾਂ, ਸਵੇਰੇ ਭਾਈ ਜੀ ਬੋਲ ਜਾਂਦੇ ਨੇ ਪਰ ਸਾਨੂੰ ਨੀਂਦ ਨਹੀਂ ਆਉਂਦੀ।
ਜਿਹਨੂੰ ਕਹਿ ਦਈਏ ਨਾ ਅਸੀਂ ਇੱਕ ਖਿਆਲਾਂ 'ਚ ਜਾਣਾ।
ਤੇ ਫਿਰ ਭਰਪੂਰ ਨੀਂਦ ਕਿਵੇਂ ਆਵੇ ਜੀ?
ਮੈਂ ਤੁਹਾਨੂੰ ਦੱਸਦਾ, ਅੱਜ ਕੱਲ੍ਹ ਅਸੀਂ ਕੰਮਾਂ ਕਾਰਾਂ 'ਚ ਇੰਨੇ ਬਿਜੀ ਹੋ ਗਏ ਫਰੂਕੀ ਸਾਹਿਬ, ਅਸੀਂ ਬੱਚਿਆਂ ਦੀ ਟੈਨਸ਼ਨ ਲੈ ਲਈ, ਅਸੀਂ ਕੰਮਾਂ ਦੀ ਟੈਨਸ਼ਨ ਲੈ ਲਈ, ਅਸੀਂ ਆਪਣੇ ਵੱਲ ਖਿਆਲ ਧਿਆਨ ਛੱਡ ਹੀ ਦਿੱਤੇ। ਸਾਡੇ ਪੁਰਾਣੇ ਬਜ਼ੁਰਗ ਹੁੰਦੇ ਸੀਗੇ ਫਰੂਕੀ ਸਾਹਿਬ, ਉਹ ਦੇਸੀ ਘਿਓ ਨੱਕ 'ਚ ਪਾਉਂਦੇ ਹੁੰਦੇ ਸੀਗੇ। ਉਹ ਦੇਸੀ ਘਿਓ ਨੱਕ 'ਚ ਪਾ ਕੇ ਦੋ ਦੋ ਬੂੰਦਾਂ ਰਾਤ ਨੂੰ ਸੌਂ ਜਾਂਦੇ ਸੀ, ਵਧੀਆ ਨੀਂਦ ਆਉਂਦੀ ਹੁੰਦੀ ਸੀਗੀ। ਇਹ ਜਿਹੜਾ ਬਦਾਮਾਂ ਦਾ ਤੇਲ ਅੱਜ
ਪਹਿਲੇ ਦਿਨ ਤਾਂ ਇਹ ਜਿਹੜਾ ਤੇਲ ਹੈਗਾ ਤੁਹਾਡਾ, ਮਾਫ ਕਰਨਾ ਤੁਹਾਨੂੰ ਵਿੱਚ ਰੋਕ ਰਿਹਾ, ਇਹ ਜਿਹੜਾ ਤੇਲ ਹੈਗਾ ਤੁਹਾਡਾ ਪਹਿਲੇ ਦਿਨ ਤੋਂ ਅਸਰ ਕਰੂਗਾ ਥੋੜਾ ਬਹੁਤ?
ਦੇਖੋ ਫਰੂਕੀ ਸਾਹਿਬ, ਮੈਂ ਇਹ ਨਹੀਂ ਕਹਿੰਦਾ ਪਹਿਲੇ ਦਿਨ ਤੋਂ, ਹੁਣ ਕਈ ਦੀ ਬਿਮਾਰੀ ਵਧੀ ਹੋਣੀ ਆ, ਕਈਆਂ ਨੂੰ ਸ਼ੁਰੂਆਤੀ ਹੋਣੀ ਆ। ਹੁਣ ਜਿਹੜਾ ਹੁਣ ਪਹੁੰਚਿਆ ਤਾਂ ਲਾਸਟ ਸਟੇਜ 'ਤੇ ਹੋਇਆ, ਮਾਈਗ੍ਰੇਨ ਤਾਂ ਬਹੁਤ ਜ਼ਿਆਦਾ ਵਧਿਆ ਹੋਇਆ, ਉਹ ਕਹੇ ਜੀ ਮੈਂ ਪਹਿਲੇ ਦਿਨ ਤੋਂ ਰਿਜ਼ਲਟ ਲੈ ਲੂੰ। ਨਹੀਂ, ਪਹਿਲੇ ਦਿਨ ਤੋਂ ਰਿਜ਼ਲਟ ਲੈਣਾ, ਸਾਡੇ ਵਾਲੀ ਦਵਾਈ ਯੂਜ਼ ਕਰਨੀ ਸ਼ੁਰੂ ਕਰ ਦਿਓ, ਹੌਲੀ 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 ਰਿਜ਼ਲਟ ਅੱਜ ਹੋਰ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਣੇ ਨੇ।
ਜੀ ਜੀ
ਜਿਹੜਾ ਕਹਿੰਦਾ ਨਾ ਵੀ ਪਹਿਲੇ ਦਿਨ ਤੋਂ ਰਿਜ਼ਲਟ ਚਾਹੀਦਾ, ਉਹਨਾਂ ਨੂੰ ਰਿਜ਼ਲਟ ਮਿਲਣੇ ਹੌਲੀ ਹੌਲੀ ਸ਼ੁਰੂ ਹੋ ਜਾਂਦੇ ਨੇ, ਹੌਲੀ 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 ਠੀਕ ਹੋਣਾ ਸ਼ੁਰੂ ਹੋ ਜਾਂਦਾ।
ਜੀ ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਡਾਕਟਰ ਸਾਹਿਬਾ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਡਾਕਟਰ ਅਮਨਪ੍ਰੀਤ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਡਿਪਰੈਸ਼ਨ ਦੇ ਵਿੱਚ ਗਏ ਬੰਦੇ ਨੂੰ ਮੋੜ ਕੇ ਲਿਆ ਸਕਦੇ ਹਾਂ ਦੇਸੀ ਨੁਸਖੇ, ਦੇਸੀ ਟੋਟਕਿਆਂ ਨਾਲ। ਔਰ ਨਾਲ ਹੀ ਉਹਨਾਂ ਨੇ ਦੱਸਿਆ ਕਿ ਜੇਕਰ ਅਸ਼ਵਗੰਧਾ ਦਾ ਇੱਕ ਚਮਚਾ ਸਵੇਰੇ ਸ਼ਾਮ ਇੱਕ ਇੱਕ ਚਮਚਾ ਜਿਹੜਾ ਦੁੱਧ ਨਾਲ ਲਿਆ ਜਾਵੇ ਤਾਂ ਫਿਰ ਵੀ ਜਿਹੜਾ ਮਾਈਗ੍ਰੇਨ ਦੇ ਵਿੱਚ ਬਹੁਤ ਸਾਰੀ ਰਾਹਤ ਹੈਗੀ ਹੈ ਜਿਹੜੀ ਉਹ ਮਿਲ ਸਕਦੀ ਹੈ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣਾ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਛੱਡ ਸਕਦੇ ਹੋ। ਫਿਰ ਵੀ ਕੋਈ ਤੁਹਾਨੂੰ ਲੱਗਦਾ ਹੈ ਕੋਈ ਸ਼ੰਕਾ ਤੁਹਾਡੇ ਮਨ 'ਚ ਪੈਦਾ ਹੁੰਦਾ ਤਾਂ ਅਸੀਂ ਨੰਬਰ ਹੈ ਜਿਹੜਾ ਦਿੱਤਾ ਹੋਇਆ ਏਪੀ ਇਲੈਕਟ੍ਰੋ ਹੋਮਿਓਪੈਥੀ ਦਾ, ਉਹ ਉਹਨਾਂ ਦੀ ਟੀਮ ਨਾਲ ਤੁਸੀਂ ਗੱਲਬਾਤ ਕਰਕੇ ਡਾਕਟਰ ਸਾਹਿਬ ਨਾਲ ਆਪਣੀ ਬਿਮਾਰੀ, ਆਪਣੀ ਸਿਰ ਦਰਦ, ਆਪਣੀ ਜੀ ਕੱਚਾ ਹੋਣਾ, ਮਨ ਉਦਾਸ ਰਹਿਣਾ ਤੇ ਹੋਰ ਜਿੰਨੇ ਵੀ ਦਿੱਕਤਾਂ ਪਰੇਸ਼ਾਨੀਆਂ ਤੁਹਾਨੂੰ ਲੱਗਦਾ ਹੈ ਕਿ ਹੈ ਨੇ, ਉਹ ਤੁਸੀਂ ਸਾਂਝੀਆਂ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।